ਨੀ ਦੀਪੀ, ਤੇਰੀ ਨਨਾਣ ਦਾ 7ਵਾਂ ਮਹੀਨਾ ਸ਼ੁਰੂ ਹੋ ਗਿਆ, ਹੁਣ ਡਿਲੀਵਰੀ ਤੱਕ ਉਸਨੇ ਇਸ ਘਰ 'ਚ ਹੀ ਰਹਿਣਾ। ਜੇ ਉਸਦੇ ਆਉਣ ਤੇ ਕੋਈ ਡਰਾਮਾ ਕੀਤਾ ਤਾਂ ਤੇਰੇ ਲਈ ਚੰਗਾ ਨਹੀਂ ਹੋਵੇਗਾ। ਤੈਨੂੰ ਮੇਰੀ ਬੇਟੀ ਦੀ ਸੇਵਾ ਚੰਗੇ ਤਰੀਕੇ ਨਾਲ ਕਰਨੀ ਪੈਣੀ ਆ। ਦੀਪੀ ਨੇ ਕਿਹਾ ਕਿ ਮੰਮੀ ਜੀ, ਫਿਰ ਘਰੇ ਕੋਈ ਕੰਮ ਵਾਲੀ ਲਾ ਲੈਂਦੇ ਆ, ਕਿਉਂਕਿ ਹਜੇ ਤਾਂ ਮੇਰੀ ਬੱਚੀ ਵੀ ਛੋਟੀ ਆ। ਇਹ ਸੁਣਦਿਆਂ ਹੀ ਉਸਦੀ ਸੱਸ ਨੇ ਕਿਹਾ, ਫਿਰ ਕੀ ਹੋਇਆ ਜੇ ਤੇਰੀ ਬੱਚੀ ਛੋਟੀ ਆ? ਮੇਰੀ ਧੀ ਕਿਹੜਾ ਤੇਰੇ ਤੇ ਬੋਝ ਆ? ਘਰ ਵਿੱਚ ਨੌਕਰਾਣੀ ਦੀ ਕੋਈ ਲੋੜ ਨਹੀਂ। ਰੱਬ ਨੇ ਤੈਨੂੰ ਇਹ ਦੋ ਹੱਥ ਦਿੱਤੇ ਆ, ਇਹ ਕਿਸ ਕੰਮ ਆਉਣੇ ਆ? ਆਪਣੀ ਬੱਚੀ ਨੂੰ ਜ਼ਿਆਦਾ ਲਾਡ ਲਡਾਉਣ ਦੀ ਕੋਈ ਲੋੜ ਨਹੀਂ। ਚੁੱਪਚਾਪ ਮੇਰੀ ਧੀ ਲਈ ਕਮਰਾ ਖਾਲੀ ਕਰ ਦੇ, ਉਸਨੂੰ ਗਰਮੀ ਲੱਗਦੀ ਆ, ਇਸ ਲਈ ਉਸਨੇ ਏਸੀ ਵਾਲੇ ਕਮਰੇ 'ਚ ਹੀ ਪੈਣਾ। ਇਹ ਸੁਣ ਕੇ ਦੀਪੀ ਨੂੰ ਬਹੁਤ ਗੁੱਸਾ ਆਇਆ। ਉਹ ਮਨ ਹੀ ਮਨ ਸੋਚਣ ਲੱਗੀ, ਇਹਨਾਂ ਦੀ ਧੀ ਲਈ ਹੁਣ ਮੈਨੂੰ ਆਪਣੀ ਬੱਚੀ ਨੂੰ ਗਰਮੀ ਵਿੱਚ ਰੱਖਣਾ ਪਵੇਗਾ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੇਰੀ ਬੇਟੀ ਨੂੰ ਵੀ ਤਾਂ ਗਰਮੀ ਲੱਗਦੀ ਆ, ਇਹਨਾਂ ਨੂੰ ਕਿਹੜਾ ਜ਼ਿਆਦਾ ਗਰਮੀ ਲੱਗਦੀ ਆ। ਨਾਲੇ ਇੰਨੇ ਮਹੀਨੇ ਪਹਿਲਾਂ ਪੇਕੇ ਘਰ ਆਉਣ ਦੀ ਲੋੜ ਹੀ ਕੀ ਸੀ? ਮੈਨੂੰ ਤਾਂ ਮੇਰੇ ਪੇਕੇ ਘਰ ਇਹਨਾਂ ਨੇ ਜਾਣ ਵੀ ਨਹੀਂ ਦਿੱਤਾ ਸੀ, ਫਿਰ ਅੱਜ ਆਪਣੀ ਧੀ ਨੂੰ ਇਸ ਘਰ 'ਚ ਕਿਵੇਂ ਬੁਲਾ ਲਿਆ? ਮੇਰੇ ਤੋਂ ਤਾਂ ਇਹਨਾਂ ਨੇ ਪੂਰੇ 9 ਮਹੀਨੇ ਘਰ ਦਾ ਕੰਮ ਕਰਵਾਇਆ ਸੀ। ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਸਨੇ ਆਪਣੇ ਪਤੀ ਨੂੰ ਫੋਨ ਕੀਤਾ ਤੇ ਕਿਹਾ ਕਿ ਤੁਹਾਡੀ ਮਾਂ ਮੈਨੂੰ ਕਮਰਾ ਖਾਲੀ ਕਰਨ ਦਾ ਕਹਿ ਰਹੀ ਹੈ, ਕਿਉਂਕਿ ਦੀਦੀ ਨੂੰ ਏਸੀ ਵਾਲੇ ਕਮਰੇ ਵਿੱਚ ਸ਼ਿਫਟ ਕਰਨਾ। ਜੇ ਮੇਰੀ ਬੇਟੀ ਰਾਤ ਨੂੰ ਗਰਮੀ ਦੇ ਕਰਕੇ ਰੋਂਦੀ ਰਹੀ, ਫਿਰ ਉਸ ਨੂੰ ਕਿਸ ਨੇ ਚੁੱਪ ਕਰਾਉਣਾ? ਉਸਦੇ ਪਤੀ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਤੈਨੂੰ ਕੂਲਰ ਖਰੀਦ ਕੇ ਦੇ ਦਿੰਨਾ, ਤੂੰ ਚਿੰਤਾ ਨਾ ਕਰ। ਪਰ ਉਸਦੇ ਤਾਂ ਕਾਲਜੇ ਅੱਗ ਲੱਗੀ ਹੋਈ ਸੀ। ਸ਼ਾਮ ਦੇ ਸਮੇਂ ਸੱਸ ਨੇ ਆਪਣੀ ਨੂੰਹ ਨੂੰ ਕਿਹਾ, ਹਜੇ ਤੱਕ ਕਮਰਾ ਖਾਲੀ ਨਹੀਂ ਹੋਇਆ, ਤੈਨੂੰ ਮੇਰੀ ਕਹੀ ਗੱਲ ਸਮਝ ਕਿਉਂ ਨਹੀਂ ਲੱਗਦੀ? ਦੀਪੀ ਨੇ ਕਿਹਾ, ਮੰਮੀ ਜੀ, ਦੀਦੀ ਲਈ ਤੁਹਾਡੇ ਕਮਰੇ 'ਚ ਕੂਲਰ ਲਗਵਾ ਦੇਵਾਂਗੇ ਤੇ ਰਾਤ ਨੂੰ ਤੁਸੀਂ ਦੋਨੋਂ ਗੱਲਾਂ ਬਾਤਾਂ ਵੀ ਕਰ ਲਿਆ ਕਰਿਓ। ਇਹ ਸੁਣ ਕੇ ਸੱਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਚਲਾ ਗਿਆ ਤੇ ਆਪਣੀ ਨੂੰਹ ਨੂੰ ਕਹਿਣ ਲੱਗੀ, ਵੱਡੀ ਆਈ ਕੂਲਰ ਵਾਲੀ, ਮੇਰੀ ਬੇਟੀ ਉਸੇ ਕਮਰੇ ਵਿੱਚ ਹੀ ਰਹੇਗੀ, ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈ। ਆਪਣਾ ਦਿਮਾਗ ਲਾਉਣ ਦੀ ਕੋਈ ਜ਼ਿਆਦਾ ਲੋੜ ਨਹੀਂ, ਚੁੱਪ ਕਰਕੇ ਕੱਲ੍ਹ ਸਵੇਰ ਤੱਕ ਕਮਰਾ ਖਾਲੀ ਕਰ ਦੇ, ਜੇ ਨਾ ਕੀਤਾ ਤਾਂ ਵੇਖ ਲਈਂ ਅੰਜਾਮ ਕੀ ਹੋਊ। ਹੁਣ ਦੀਪੀ ਕੋਲ ਕੋਈ ਆਈਡੀਆ ਨਹੀਂ ਸੀ। ਉਸ ਨੂੰ ਮਜਬੂਰਨ ਕਮਰਾ ਖਾਲੀ ਕਰਨਾ ਪਿਆ ਤੇ ਆਪਣਾ ਸਮਾਨ ਗੈਸਟ ਰੂਮ ਵਿੱਚ ਰੱਖਣਾ ਪਿਆ। ਅਗਲੇ ਦਿਨ ਨਣਦ ਆਪਣੇ ਪਤੀ ਦੇ ਨਾਲ ਘਰ ਆ ਗਈ। ਉਸ ਦੀ ਸੱਸ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਸੀ। ਉਹ ਬਾਰ-ਬਾਰ ਆਪਣੇ ਜਵਾਈ ਦੇ ਸਾਹਮਣੇ ਆਪਣੀ ਨੂੰਹ ਨੂੰ ਇਹੀ ਗੱਲਾਂ ਕਹੀ ਜਾ ਰਹੀ ਸੀ ਕਿ ਦੀਪੀ, ਹੁਣ ਤੈਨੂੰ ਆਪਣੀ ਨਨਾਣ ਦੀ ਚੰਗੀ ਤਰ੍ਹਾਂ ਸੇਵਾ ਕਰਨੀ ਪੈਣੀ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦੇਣੀ। ਦੀਪੀ ਅੰਦਰ ਹੀ ਅੰਦਰ ਅੱਗ ਦੀ ਲਾਟ ਵਾਂਗੂ ਮੱਚ ਰਹੀ ਸੀ। ਉਸ ਦੌਰਾਨ ਉਸ ਦੀ ਬੇਟੀ ਰੋਣ ਲੱਗ ਪਈ ਤੇ ਦੀਪੀ ਆਪਣੀ ਬੇਟੀ ਦੇ ਕੋਲ ਚਲੀ ਗਈ। ਇੰਨੇ ਨੂੰ ਉਸ ਦੀ ਸੱਸ ਵੀ ਕਮਰੇ ਵਿੱਚ ਚਲੀ ਗਈ ਤੇ ਦੀਪੀ ਨੂੰ ਕਹਿਣ ਲੱਗੀ, ਇਸ ਨੂੰ ਜ਼ਿਆਦਾ ਸਿਰ ਤੇ ਨਾ ਚੜ੍ਹਾ, ਜ਼ਿਆਦਾ ਲਾਡ ਪਿਆਰ ਕਰੇਂਗੀ ਤਾਂ ਵਿਗੜ ਜਾਊਗੀ, ਕਦੇ-ਕਦੇ ਇਸ ਨੂੰ ਰੋ ਲੈਣ ਵੀ ਦਿਆ ਕਰ। ਦੀਪੀ ਨੂੰ ਬੜਾ ਗੁੱਸਾ ਆਇਆ। ਉਸਨੇ ਬਾਹਰ ਆ ਕੇ ਆਪਣੇ ਨਣਦੋਈਏ ਸਾਹਮਣੇ ਇਹ ਗੱਲ ਕਹਿ ਹੀ ਦਿੱਤੀ ਕਿ ਮੰਮੀ ਜੀ, ਇੰਨੀ ਛੋਟੀ ਬੱਚੀ ਨੂੰ ਮੈਂ ਇਕੱਲਾ ਕਿਵੇਂ ਛੱਡ ਦਿਆਂ, ਹਜੇ 8 ਮਹੀਨਿਆਂ ਦੀ ਆ।
ਉਸ ਸਮੇਂ ਉਸ ਦੀ ਨਨਾਣ ਕਹਿਣ ਲੱਗੀ, ਭਾਬੀ, ਮੰਮੀ ਨੇ ਤਾਂ ਬਸ ਇਹੀ ਗੱਲ ਕਹੀ ਆ ਕਿ ਬੱਚੇ ਨੂੰ ਬੈੱਡ ਤੇ ਪਾਉਣ ਦੀ ਆਦਤ ਨਾ ਪਾਓ। ਜੇ ਤੁਸੀਂ ਹਰ ਸਮੇਂ ਉਸਦੇ ਨਾਲ-ਨਾਲ ਹੀ ਰਹੋਗੇ ਤਾਂ ਉਸ ਨੂੰ ਤੁਹਾਡੀ ਆਦਤ ਪੈ ਜਾਣੀ ਹੈ ਤੇ ਫਿਰ ਘਰ ਦਾ ਕੰਮ ਕਿਸ ਨੇ ਕਰਨਾ ਹੈ? ਦੀਪੀ ਨੇ ਕਿਹਾ, ਹਾਂਜੀ ਦੀਦੀ, ਇਸੇ ਲਈ ਮੈਂ ਮੰਮੀ ਨੂੰ ਕਿਹਾ ਸੀ ਕਿ ਘਰੇ ਕੰਮ ਵਾਲੀ ਲਾ ਲੈਂਦੇ ਹਾਂ। ਉਸਦੀ ਨਨਾਣ ਨੇ ਕਿਹਾ, ਕੰਮ ਵਾਲੀ ਦੀ ਕੀ ਲੋੜ ਹੈ? ਘਰ 'ਚ ਇੰਨਾ ਵੀ ਕੰਮ ਨਹੀਂ ਜੋ ਕੰਮ ਵਾਲੀ ਦੀ ਲੋੜ ਪੈ ਗਈ। ਜਦ ਮੇਰੀ ਨਨਾਣ ਆਈ ਸੀ ਤਾਂ ਘਰ ਦੀ ਸਾਰੀ ਜ਼ਿੰਮੇਵਾਰੀ ਮੈਂ ਇਕੱਲੀ ਨੇ ਹੀ ਸਾਂਭੀ ਸੀ। ਦੀਪੀ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਉਸ ਦੀ ਨਨਾਣ ਨੇ ਵੀ ਉਸ ਨੂੰ ਉਲਟਾ ਹੀ ਜਵਾਬ ਦੇਣਾ ਤੇ ਆਪਣੀ ਮਾਂ ਦੇ ਪੱਖ ਵਿੱਚ ਹੀ ਗੱਲ ਕਰਨੀ ਹੈ। ਇਸ ਲਈ ਉਹ ਚੁੱਪ ਕਰਕੇ ਰਸੋਈ ਵਿੱਚ ਚਲੀ ਗਈ ਤੇ ਚਾਹ ਪਾਣੀ ਦਾ ਇੰਤਜ਼ਾਮ ਕਰਨ ਲੱਗੀ। ਪਤੀ ਦੇ ਜਾਣ ਤੋਂ ਬਾਅਦ ਹੀ ਪ੍ਰੀਤੀ ਕਹਿਣ ਲੱਗੀ ਕਿ ਮੰਮੀ, ਮੇਰਾ ਕਮਰਾ ਤਿਆਰ ਹੈ? ਉਸ ਦੀ ਮਾਂ ਨੇ ਉਸ ਨੂੰ ਕਿਹਾ ਕਿ ਪ੍ਰੀਤੀ, ਅੱਗੇ ਤੇਰੀ ਕਦੇ ਕਿਸੇ ਗੱਲ ਨੂੰ ਮੈਂ ਟਾਲਿਆ? ਮੈਨੂੰ ਤੇਰੀ ਹਰੇਕ ਗੱਲ ਦਾ ਖਿਆਲ ਰਹਿੰਦਾ, ਇਸ ਲਈ ਮੈਂ ਦੀਪੀ ਤੋਂ ਤੇਰੇ ਆਉਣ ਤੋਂ ਪਹਿਲਾਂ ਹੀ ਉਸ ਦਾ ਕਮਰਾ ਖਾਲੀ ਕਰਵਾ ਲਿਆ। ਜਾ ਮੇਰੀ ਧੀ, ਕਮਰੇ 'ਚ ਜਾ ਕੇ ਆਰਾਮ ਕਰ ਲੈ। ਪ੍ਰੀਤੀ ਨੇ ਕਿਹਾ, ਮੰਮੀ, ਵੀਰਾ ਕਿੱਥੇ ਆ? ਉਸ ਦੀ ਮਾਂ ਨੇ ਕਿਹਾ ਕਿ ਉਹ ਤਾਂ ਆਪਣੇ ਕੰਮ ਤੇ ਗਿਆ। ਪ੍ਰੀਤੀ ਨੇ ਕਿਹਾ, ਮੰਮੀ, ਵੀਰੇ ਨੂੰ ਫੋਨ ਕਰਕੇ ਕਹਿ ਦਿਓ ਕਿ ਆਉਣ ਲੱਗੇ ਮੇਰੇ ਵਾਸਤੇ ਚਾਈਨੀਜ਼ ਖਾਣਾ ਲੈ ਕੇ ਆਵੇ। ਦੀਪੀ ਨੇ ਕਿਹਾ ਕਿ ਦੀਦੀ, ਪ੍ਰੈਗਨੈਂਸੀ ਵਿੱਚ ਤੁਹਾਨੂੰ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਇਹ ਗੱਲ ਸੁਣਦਿਆਂ ਹੀ ਪ੍ਰੀਤੀ ਆਪਣੀ ਭਾਬੀ ਨੂੰ ਕਹਿਣ ਲੱਗੀ, ਭਾਬੀ, ਤੁਸੀਂ ਕੁਝ ਜ਼ਿਆਦਾ ਹੀ ਦਖਲਅੰਦਾਜ਼ੀ ਨਹੀਂ ਕਰਨ ਲੱਗ ਪਏ? ਮੈਨੂੰ ਤਾਂ ਚਾਈਨੀਜ਼ ਖਾਣ ਤੋਂ ਕਦੇ ਡਾਕਟਰ ਨੇ ਮਨਾ ਨਹੀਂ ਕੀਤਾ। ਵੈਸੇ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਆਪਣੀ ਬੇਟੀ ਦਾ ਸਾਥ ਦਿੰਦਿਆਂ ਉਸਦੀ ਮਾਂ ਵੀ ਕਹਿਣ ਲੱਗੀ, ਹਾਂ ਦੀਪੀ, ਜਦ ਡਾਕਟਰ ਨੇ ਉਸ ਨੂੰ ਮਨਾ ਨਹੀਂ ਕੀਤਾ, ਫਿਰ ਉਸ ਨੂੰ ਮਨਾ ਕਰਨ ਵਾਲੀ ਤੂੰ ਕੌਣ ਹੁੰਨੀ ਆ? ਪੈਸੇ ਤੇਰੀ ਜੇਬ ਚੋਂ ਜਾ ਰਹੇ ਆ? ਉਹ ਉਸਦਾ ਭਰਾ, ਆਪਣੇ ਭਰਾ ਤੋਂ ਜੋ ਮਰਜ਼ੀ ਮੰਗਵਾਵੇ, ਤੈਨੂੰ ਕੀ ਦਿੱਕਤ ਹੈ? ਉਸੇ ਵੇਲੇ ਉਸਨੇ ਆਪਣੇ ਬੇਟੇ ਨੂੰ ਫੋਨ ਕਰਕੇ ਚਾਈਨੀਜ਼ ਲਿਆਉਣ ਵਾਸਤੇ ਕਹਿ ਦਿੱਤਾ। ਸ਼ਾਮ ਦੇ ਟਾਈਮ ਅਮਨ ਸਾਰਿਆਂ ਵਾਸਤੇ ਚਾਈਨੀਜ਼ ਖਾਣਾ ਲੈ ਕੇ ਆਇਆ। ਜਦ ਸਾਰੇ ਚਾਈਨੀਜ਼ ਖਾਣਾ ਖਾਣ ਲੱਗੇ ਤਾਂ ਦੀਪੀ ਦੀ ਸੱਸ ਉਸ ਨੂੰ ਕਹਿਣ ਲੱਗੀ, ਦੀਪੀ, ਤੂੰ ਥੋੜ੍ਹਾ ਜਿਹਾ ਹੀ ਖਾਵੀਂ ਕਿਉਂਕਿ ਬੱਚੀ ਦੁੱਧ ਪੀਂਦੀ ਹੈ। ਇਸ ਗੱਲ ਤੇ ਉਸ ਦਾ ਪਤੀ ਅਮਨ ਵੀ ਆਪਣੀ ਮਾਂ ਦਾ ਸਾਥ ਦੇਣ ਲੱਗਾ। ਗੁੱਸੇ 'ਚ ਦੀਪੀ ਨੇ ਸਾਰਿਆਂ ਦੇ ਸਾਹਮਣੇ ਤਾਂ ਕੁਝ ਨਹੀਂ ਕਿਹਾ, ਪਰ ਜਦ ਕਮਰੇ ਵਿੱਚ ਆਈ ਤਾਂ ਉਸਨੇ ਅਮਨ ਨੂੰ ਆਪਣੇ ਦਿਲ ਦੀ ਗੱਲ ਦੱਸੀ ਤੇ ਕਿਹਾ, ਜਦ ਤੁਹਾਡੀ ਭੈਣ ਪ੍ਰੈਗਨੈਂਟ ਹੋਣ ਦੇ ਬਾਵਜੂਦ ਵੀ ਇਹ ਚੀਜ਼ਾਂ ਖਾ ਸਕਦੀ ਆ ਤਾਂ ਫਿਰ ਮੈਂ ਕਿਉਂ ਨਹੀਂ ਖਾ ਸਕਦੀ? ਇਸ ਘਰ ਵਿੱਚ ਸਾਰੇ ਨਿਯਮ ਕਾਨੂੰਨ ਮੇਰੇ ਤੇ ਹੀ ਕਿਉਂ ਲਾਗੂ ਕੀਤੇ ਜਾਂਦੇ ਆ? ਉਸ ਦੀਆਂ ਅੱਖਾਂ ਵਿੱਚ ਜ਼ਬਰਦਸਤ ਗੁੱਸਾ ਸੀ। ਹੁਣ ਉਸਦੇ ਪਤੀ ਨੂੰ ਵੀ ਉਸਦੀ ਗੱਲ ਸਹੀ ਲੱਗੀ। ਦੀਪੀ ਨੇ ਕਿਹਾ ਕਿ ਭੁੱਖ ਨਾਲ ਮੇਰੀ ਜਾਨ ਨਿਕਲ ਰਹੀ ਆ, ਮੈਨੂੰ ਕੁਝ ਖਾਣ ਨੂੰ ਨਹੀਂ ਮਿਲਿਆ, ਹੁਣ ਮੈਂ ਬੱਚੀ ਨੂੰ ਦੁੱਧ ਕਿੱਥੋਂ ਦੇਵਾਂ? ਕੀ ਤੁਹਾਡੀ ਮਾਂ ਨੂੰ ਇੰਨੀ ਵੀ ਅਕਲ ਨਹੀਂ? ਉਹਨਾਂ ਦਾ ਤਾਂ ਸਾਰਾ ਧਿਆਨ ਆਪਣੀ ਬੇਟੀ ਵੱਲ ਹੀ ਆ, ਨਾ ਉਹਨਾਂ ਨੂੰ ਆਪਣੀ ਨੂੰਹ ਦੀ ਪਰਵਾਹ, ਨਾ ਹੀ ਆਪਣੀ ਪੋਤੀ ਦੀ।
ਇਹ ਸੁਣ ਕੇ ਉਸਦੇ ਪਤੀ ਅਮਨ ਨੇ ਤੁਰੰਤ ਆਪਣੀ ਪਤਨੀ ਲਈ ਖਾਣਾ ਆਰਡਰ ਕਰ ਦਿੱਤਾ। ਜਿਵੇਂ ਹੀ ਡੋਰਬੈਲ ਵੱਜੀ, ਅਮਨ ਤੋਂ ਪਹਿਲਾਂ ਉਸਦੀ ਮਾਂ ਉੱਥੇ ਪਹੁੰਚ ਗਈ। ਜਦ ਅਮਨ ਨੇ ਆਰਡਰ ਵਾਲੇ ਪੈਕੇਟ ਫੜੇ ਤਾਂ ਉਸਦੀ ਮਾਂ ਦੇ ਚਿਹਰੇ ਤੇ ਗੁੱਸੇ ਦੇ ਹਾਵ-ਭਾਵ ਸਾਫ਼ ਨਜ਼ਰ ਆ ਰਹੇ ਸੀ। ਉਸਨੇ ਪੁੱਛ ਹੀ ਲਿਆ ਕਿ ਇਹ ਖਾਣਾ ਕਿਸ ਨੇ ਮੰਗਵਾਇਆ? ਅਮਨ ਨੇ ਕਿਹਾ, ਮੰਮੀ, ਦੀਪੀ ਨੇ ਖਾਣਾ ਨਹੀਂ ਖਾਧਾ, ਇਸ ਲਈ ਬੱਚੀ ਵੀ ਭੁੱਖੀ ਆ। ਉਸਦੀ ਮਾਂ ਕਹਿਣ ਲੱਗੀ, ਘਰੇ ਕੁਝ ਬਣਾ ਲੈਂਦੀ, ਫਾਲਤੂ ਖਰਚਾ ਕਰਨ ਦੀ ਕੀ ਲੋੜ ਸੀ? ਅਮਨ ਨੇ ਆਪਣੀ ਮਾਂ ਦੇ ਕਿਸੇ ਸਵਾਲ ਦਾ ਜਵਾਬ ਨਹੀਂ ਦਿੱਤਾ ਤੇ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ। ਦੀਪੀ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਉਹ ਜਲਦੀ-ਜਲਦੀ ਖਾਣਾ ਖਾਣ ਲੱਗੀ। ਪਰ ਥੋੜ੍ਹੇ ਕੁ ਟਾਈਮ ਬਾਅਦ ਦੀਪੀ ਦੀ ਸੱਸ ਕਮਰੇ ਵਿੱਚ ਆ ਗਈ ਤੇ ਕਹਿਣ ਲੱਗੀ, ਥੋੜ੍ਹਾ ਬਹੁਤਾ ਮੇਰੀ ਬੇਟੀ ਨੂੰ ਵੀ ਦੇ ਦੇ, ਉਸ ਨੂੰ ਵੀ ਭੁੱਖ ਲੱਗੀ ਆ। ਅਮਨ ਤਾਂ ਆਪਣੀ ਮਾਂ ਵੱਲ ਵੇਖਦਾ ਹੀ ਰਹਿ ਗਿਆ। ਉਸਨੇ ਕਿਹਾ, ਮੰਮੀ, ਉਸਨੇ ਹੁਣੇ ਹੀ ਤਾਂ ਖਾਧਾ, ਉਸ ਨੂੰ ਫਿਰ ਭੁੱਖ ਲੱਗ ਗਈ। ਇਸ ਗੱਲ ਤੇ ਮਾਂ ਕਹਿਣ ਲੱਗੀ, ਇਸ ਹਾਲਤ ਵਿੱਚ ਵਾਰ-ਵਾਰ ਭੁੱਖ ਲੱਗਦੀ ਹੈ। ਵੈਸੇ ਵੀ ਦੀਪੀ ਨੇ ਕਿਹੜਾ ਇੰਨਾ ਹੀ ਖਾ ਲੈਣਾ, ਜੇ ਥੋੜ੍ਹਾ ਮੇਰੀ ਧੀ ਨੂੰ ਦੇ ਦੇਊਗੀ ਤਾਂ ਕੀ ਹੋ ਜਾਣਾ। ਦੀਪੀ ਰਾਤ ਦੇ ਸਮੇਂ ਕੋਈ ਵੀ ਹੰਗਾਮਾ ਨਹੀਂ ਸੀ ਚਾਹੁੰਦੀ, ਇਸ ਲਈ ਉਹ ਰਸੋਈ ਵਿੱਚ ਗਈ ਤੇ ਉਸਨੇ ਸਾਰਾ ਖਾਣਾ ਪਾ ਕੇ ਆਪਣੀ ਸੱਸ ਨੂੰ ਫੜਾ ਦਿੱਤਾ ਤੇ ਆ ਕੇ ਆਪਣੇ ਕਮਰੇ ਵਿੱਚ ਬੈਠ ਗਈ। ਅਮਨ ਨੇ ਉਸ ਨੂੰ ਪੁੱਛਿਆ, ਖਾਣਾ ਕਿੱਥੇ ਆ? ਦੀਪੀ ਨੇ ਜਵਾਬ ਦਿੱਤਾ ਕਿ ਮੈਂ ਸਾਰਾ ਖਾਣਾ ਉਹਨਾਂ ਨੂੰ ਹੀ ਦੇ ਦਿੱਤਾ। ਉਹਨਾਂ ਦੀ ਨਜ਼ਰ ਤਾਂ ਹਮੇਸ਼ਾ ਮੇਰੇ ਖਾਣ ਪੀਣ ਵਿੱਚ ਹੀ ਰਹਿੰਦੀ ਹੈ। ਜਦ ਮੇਰੀ ਡਿਲੀਵਰੀ ਦਾ ਟਾਈਮ ਸੀ ਤਾਂ ਉਸ ਸਮੇਂ ਤੁਹਾਡੀ ਮਾਂ ਨੇ ਮੈਨੂੰ ਇਹ ਕਹਿ ਕੇ ਖਾਣ ਨਹੀਂ ਦਿੱਤਾ ਸੀ ਕਿ ਬੱਚਾ ਮੋਟਾ ਹੋ ਜਾਵੇਗਾ। ਹੁਣ ਹੋਰ ਕੋਈ ਨਾ ਕੋਈ ਬਹਾਨਾ ਬਣਾ ਕੇ ਮੈਨੂੰ ਖਾਣ ਨਹੀਂ ਦਿੱਤਾ ਜਾਂਦਾ, ਪਰ ਆਪਣੀ ਬੇਟੀ ਲਈ ਸੱਸ ਨੂੰ ਸਾਰਾ ਕੁਝ ਚੇਤੇ ਆ ਜਾਂਦਾ। ਅਮਨ ਨੇ ਆਪਣੀ ਪਤਨੀ ਦੀਪੀ ਨੂੰ ਆਪਣੀਆਂ ਬਾਹਾਂ 'ਚ ਭਰ ਲਿਆ ਤੇ ਦੀਪੀ ਵੀ ਆਪਣੇ ਪਤੀ ਦੇ ਗਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਅਮਨ ਨੇ ਉਸ ਨੂੰ ਕਿਹਾ, ਦੀਪੀ, ਤੇਰੇ ਦਰਦ ਦਾ ਮੈਨੂੰ ਅੱਜ ਪਤਾ ਲੱਗਿਆ, ਪਰ ਹੁਣ ਅੱਤਿਆਚਾਰ ਦਾ ਜਵਾਬ ਤਾਂ ਤੈਨੂੰ ਹੀ ਦੇਣਾ ਪੈਣਾ। ਜੇ ਮੈਂ ਬੋਲਾਂਗਾ ਤਾਂ ਮਾਂ ਮੈਨੂੰ ਜੋਰੂ ਦਾ ਗੁਲਾਮ ਕਹੂ, ਜਿਸ ਵਜ੍ਹਾ ਕਰਕੇ ਤੇਰੇ ਨਾਲ ਜ਼ਿਆਦਾ ਅੱਤਿਆਚਾਰ ਹੋਊ। ਅੱਜ ਉਸਦੇ ਪਤੀ ਨੇ ਉਸਨੂੰ ਹਰੀ ਝੰਡੀ ਦੇ ਦਿੱਤੀ ਸੀ। ਉਸਨੇ ਸੋਚ ਲਿਆ ਕਿ ਹੁਣ ਉਹ ਕਿਸੇ ਦੀ ਨਹੀਂ ਸੁਣੇਗੀ, ਨਾ ਸੱਸ ਦੀ ਨਾ ਨਨਾਣ ਦੀ। ਅਗਲੇ ਦਿਨ ਸਵੇਰੇ ਸਵੇਰੇ ਸੱਸ ਦੀਪੀ ਦੇ ਕਮਰੇ ਵਿੱਚ ਆ ਗਈ। ਦੀਪੀ ਨੂੰ ਕਹਿਣ ਲੱਗੀ, ਕੁੜੇ ਦੀਪੀ, ਹਜੇ ਵੀ ਸੁੱਤੀ ਪਈ ਆ ਤੂੰ? ਬਾਹਰ ਦੇਖ ਕਿੱਡਾ ਦਿਨ ਨਿਕਲ ਗਿਆ, ਉੱਠ ਕੇ ਚਾਹ ਚੂਹ ਬਣਾ ਲੈ। ਤੇਰੇ ਪਤੀ ਦਾ ਖਾਣਾ ਕਿਹੜਾ ਕਿਸੇ ਹੋਰ ਨੇ ਆ ਕੇ ਬਣਾਉਣਾ? ਸੂਰਜ ਸਿਰ ਤੇ ਚੜ੍ਹ ਗਿਆ ਤੇ ਤੂੰ ਮਹਾਰਾਣੀਆਂ ਵਾਂਗ ਸੁੱਤੀ ਪਈ ਆਂ। ਕੰਮ ਤੇਰੀ ਮਾਂ ਨੇ ਕਰਕੇ ਜਾਣਾ। ਸੱਸ ਨੇ ਉਹਨਾਂ ਦੋਨਾਂ ਉੱਪਰੋਂ ਚਾਦਰ ਲਾਹ ਦਿੱਤੀ। ਦੀਪੀ ਨੇ ਗੁੱਸੇ ਵਿੱਚ ਕਿਹਾ, ਦੀਦੀ ਵੀ ਤਾਂ ਹਜੇ ਤੱਕ ਸੁੱਤੇ ਪਏ ਆ। ਮੰਮੀ, ਮੇਰੀ ਬੇਟੀ ਸਾਰੀ ਰਾਤ ਨਹੀਂ ਸੁੱਤੀ, ਇਸ ਲਈ ਮੈਂ ਹਜੇ ਆਪਣੀ ਨੀਂਦ ਪੂਰੀ ਕਰਨੀ ਆ। ਉਸ ਦੀ ਸੱਸ ਨੇ ਕਿਹਾ ਕਿ ਅੱਛਾ, ਹੁਣ ਤੂੰ ਆਪਣੀ ਨਨਾਣ ਦੀਆਂ ਬਰਾਬਰੀਆਂ ਕਰੇਂਗੀ? ਉਹ ਤਾਂ ਪ੍ਰੈਗਨੈਂਟ ਆ, ਤੂੰ ਪ੍ਰੈਗਨੈਂਟ ਆ ਜਿਹੜਾ ਤੈਨੂੰ ਆਰਾਮ ਦੀ ਲੋੜ ਹੈ?
ਦੀਪੀ ਨੇ ਕਿਹਾ, ਮੰਮੀ ਜੀ, ਫਿਰ ਤੁਸੀਂ ਮੈਨੂੰ ਸਵੇਰੇ ਸਵੇਰੇ ਕਿਉਂ ਉਠਾ ਦਿੰਦੇ ਸੀ? ਕਿਉਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਸਵੇਰੇ ਸਵੇਰੇ ਉੱਠਣਾ ਬੱਚੇ ਲਈ ਚੰਗਾ ਹੁੰਦਾ? ਦੀਦੀ ਦੇ ਬੱਚੇ ਲਈ ਕੁਝ ਚੰਗਾ ਨਹੀਂ। ਸਾਰੇ ਨਿਯਮ ਤੁਸੀਂ ਮੇਰੇ ਤੇ ਕਿਉਂ ਲਾਗੂ ਕੀਤੇ ਸੀ? ਅਮਨ ਉਹਨਾਂ ਦੋਨਾਂ ਦੀ ਬਹਿਸ ਦੇਖ ਕੇ ਬਾਥਰੂਮ ਵਿੱਚ ਚਲਾ ਗਿਆ। ਸੱਸ ਕਹਿਣ ਲੱਗੀ, ਅਮਨ, ਤੇਰੇ ਸਾਹਮਣੇ ਤੇਰੀ ਘਰਵਾਲੀ ਕਿੰਨਾ ਬਕਵਾਸ ਕਰ ਰਹੀ ਹੈ ਤੇ ਤੂੰ ਅੱਗਿਓਂ ਕੁਝ ਬੋਲਦਾ ਵੀ ਨਹੀਂ। ਉਸਨੇ ਕਿਹਾ, ਮਾਂ, ਦੀਪੀ ਠੀਕ ਹੀ ਤਾਂ ਕਹਿ ਰਹੀ ਹੈ, ਸਾਰੀ ਰਾਤ ਉਸਨੂੰ ਸੌਣ ਨਹੀਂ ਦਿੱਤਾ ਤਾਂ ਹੁਣ ਉਸਨੂੰ ਨੀਂਦ ਆਉਣੀ ਸੀ, ਜੇ ਘੜੀ ਆਰਾਮ ਕਰ ਲਊ ਤਾਂ ਕੀ ਹੋ ਜੂ? ਉਸਦੀ ਮਾਂ ਬੁਰੀ ਤਰ੍ਹਾਂ ਚੀਕਣ ਚਿੱਲਾਉਣ ਲੱਗੀ, ਪਰ ਅਮਨ ਇਹ ਕਹਿ ਕੇ ਬਾਥਰੂਮ ਵਿੱਚ ਚਲਾ ਗਿਆ ਕਿ ਦੀਪੀ, ਮੇਰੇ ਲਈ ਇੱਕ ਕੱਪ ਚਾਹ ਬਣਾ ਦੀਂ, ਨਾਸ਼ਤਾ ਲੰਚ ਮੈਂ ਆਪੇ ਆਫਿਸ 'ਚ ਦੇਖ ਲਵਾਂਗਾ। ਇਹ ਸੁਣ ਕੇ ਦੀਪੀ ਦੀ ਸੱਸ ਮੂੰਹ 'ਚ ਹੀ ਬੁੜਬੁੜ ਕਰਨ ਲੱਗੀ ਕਿ ਅੱਜ ਦਾ ਨਜ਼ਾਰਾ ਦੂਸਰੇ ਦਿਨਾਂ ਤੋਂ ਅਲੱਗ ਹੈ। ਪਤਾ ਨਹੀਂ ਅੱਜ ਕੱਲ੍ਹ ਦੀਆਂ ਕਿਹੜੀਆਂ ਪੱਟੀਆਂ ਪੜ੍ਹਾਉਂਦੀਆਂ ਜਿਹੜੀਆਂ ਬੰਦਿਆਂ ਨੂੰ ਥੱਲੇ ਲਾ ਲੈਂਦੀਆਂ। ਹੁਣ ਤੱਕ ਦੀਪੀ ਨੇ ਬਹੁਤ ਬਰਦਾਸ਼ਤ ਕੀਤਾ ਸੀ, ਪਰ ਹੁਣ ਉਸਨੇ ਇਹ ਗੱਲ ਠਾਣ ਲਈ ਸੀ ਕਿ ਉਹ ਕੁਝ ਨਹੀਂ ਸਹੇਗੀ। ਉਸਦੀ ਸੱਸ ਨੇ ਕਿਹਾ, ਦੀਪੀ, ਮੇਰੀ ਬੇਟੀ ਲਈ ਵੀ ਚਾਹ ਬਣਾ ਦੇ ਤੇ ਉਸਦੇ ਲਈ ਨਾਸ਼ਤਾ ਵੀ ਤਿਆਰ ਕਰ ਦੇ। ਦੀਪੀ ਚੁੱਪ ਕਰਕੇ ਰਸੋਈ ਵਿੱਚ ਚਲੀ ਗਈ। ਉਸਨੇ ਆਪਣੀ ਨਨਾਣ ਲਈ ਦਲੀਆ ਬਣਾ ਦਿੱਤਾ। ਦਲੀਆ ਦੇਖਦਿਆਂ ਹੀ ਉਸਦੀ ਨਨਾਣ ਕਹਿਣ ਲੱਗੀ, ਤੈਨੂੰ ਚੰਗਾ ਭਲਾ ਪਤਾ ਕਿ ਮੈਂ ਦਲੀਆ ਨਹੀਂ ਖਾਂਦੀ, ਫਿਰ ਇਹ ਕਿਸ ਨੂੰ ਪੁੱਛ ਕੇ ਬਣਾਇਆ? ਉਹ ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ, ਭਾਬੀ ਹਮੇਸ਼ਾ ਇਸੇ ਤਰ੍ਹਾਂ ਹੀ ਕਰਦੀ ਹੈ, ਮੈਂ ਜਦ ਵੀ ਆਵਾਂ ਭਾਬੀ ਦੇ ਨਖਰੇ ਸ਼ੁਰੂ ਹੋ ਜਾਂਦੇ ਆ। ਆਪਣੀ ਬੇਟੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਦੀਪੀ ਦੀ ਸੱਸ ਉਸ ਨੂੰ ਗੁੱਸੇ ਵਿੱਚ ਕਹਿਣ ਲੱਗੀ, ਕੀ ਲੋੜ ਸੀ ਤੈਨੂੰ ਦਲੀਆ ਬਣਾਉਣ ਦੀ? ਦੀਪੀ ਨੂੰ ਵੀ ਗੁੱਸਾ ਆ ਗਿਆ। ਉਸਨੇ ਵੀ ਆਪਣੀ ਸੱਸ ਨੂੰ ਉਸੇ ਟੋਨ ਵਿੱਚ ਹੀ ਜਵਾਬ ਦਿੱਤਾ ਕਿ ਮੰਮੀ ਜੀ, ਮੈਨੂੰ ਤਾਂ ਨੀਂਦ ਆ ਰਹੀ ਹੈ, ਤੁਹਾਡਾ ਜੋ ਦਿਲ ਕਰਦਾ ਤੁਸੀਂ ਦੀਦੀ ਨੂੰ ਬਣਾ ਕੇ ਦੇ ਦਿਓ, ਮੈਂ ਵੀ ਆਰਾਮ ਕਰਨਾ। ਸੱਸ ਤਾਂ ਹੁਣ ਸੋਚਾਂ ਵਿੱਚ ਪੈ ਚੁੱਕੀ ਸੀ ਕਿ ਆਖਰ ਮੇਰੀ ਨੂੰਹ ਮੇਰੀ ਗੱਲ ਕਿਉਂ ਨਹੀਂ ਮੰਨ ਰਹੀ। ਦੀਪੀ ਦੀ ਸੱਸ ਉਸ ਨੂੰ ਫੇਰ ਕਹਿਣ ਲੱਗੀ, ਮੈਂ ਕਿੰਨੇ ਦਿਨਾਂ ਤੋਂ ਇਹ ਗੱਲ ਨੋਟ ਕਰ ਰਹੀ ਹਾਂ ਕਿ ਤੂੰ ਮੇਰੀ ਹਰ ਗੱਲ ਦਾ ਪੁੱਠਾ ਹੀ ਜਵਾਬ ਦਿੰਦੀ ਆ, ਤੇ ਇਹ ਗੱਲ ਮੈਂ ਤੈਨੂੰ ਪਹਿਲਾਂ ਵੀ ਦੱਸੀ ਸੀ ਕਿ ਮੇਰੀ ਧੀ ਦੀ ਸੇਵਾ ਤੈਨੂੰ ਹੀ ਕਰਨੀ ਪੈਣੀ ਆ, ਤੂੰ ਅੱਗੋਂ ਨਖਰੇ ਕਰ ਕਰ ਦਿਖਾਉਣੀ ਆ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ, ਤੇਰੀ ਨਨਾਣ ਪ੍ਰੈਗਨੈਂਟ ਆ। ਦੀਪੀ ਨੇ ਵੀ ਗੁੱਸੇ ਵਿੱਚ ਕਹਿ ਦਿੱਤਾ, ਮੈਂ ਵੀ ਉਸ ਸਮੇਂ ਪ੍ਰੈਗਨੈਂਟ ਹੀ ਸੀ ਜਦ ਦੀਦੀ 2 ਮਹੀਨੇ ਦਾ ਕਹਿ ਕੇ ਇਸ ਘਰ 'ਚ ਮੇਰਾ ਖਿਆਲ ਰੱਖਣ ਲਈ ਆਈ ਸੀ ਤੇ ਸ਼ਗਨ ਦੇ ਤੌਰ ਤੇ ਮੇਰੇ ਪਤੀ ਤੋਂ 2000 ਰੁਪਈਆ ਵੀ ਲੈ ਕੇ ਗਈ ਸੀ। ਜਦ ਮੇਰਾ ਆਰਾਮ ਕਰਨ ਦਾ ਟਾਈਮ ਸੀ, ਉਸ ਵੇਲੇ ਤੁਸੀਂ ਮੇਰੇ ਤੋਂ ਕੰਮ ਕਰਵਾਇਆ ਸੀ। ਇਹ ਸੁਣ ਕੇ ਤਾਂ ਉਸ ਦੀ ਸੱਸ ਦੇ ਮੂੰਹ ਤੇ ਜਿੰਦਰਾ ਲੱਗ ਗਿਆ ਸੀ। ਉਹ ਗੁੱਸੇ ਵਿੱਚ ਆਪਣੀ ਬੇਟੀ ਦੇ ਕਮਰੇ ਵਿੱਚ ਚਲੀ ਗਈ। ਉਸਨੇ ਇਹ ਸਾਰੀ ਗੱਲ ਆਪਣੀ ਬੇਟੀ ਨੂੰ ਦੱਸੀ। ਉਸ ਦੀ ਬੇਟੀ ਗੁੱਸੇ ਵਿੱਚ ਕਹਿਣ ਲੱਗੀ, ਇਸ ਨੂੰ ਤਾਂ ਮੈਂ ਹੁਣੇ ਦੱਸਦੀ ਹਾਂ, ਇਹ ਵੀਰੇ ਦੇ ਕਰਕੇ ਜ਼ਿਆਦਾ ਹੀ ਸਿਰ ਤੇ ਚੜ੍ਹੀ ਹੋਈ ਆ। ਉਹ ਗੁੱਸੇ ਵਿੱਚ ਆਪਣੀ ਭਾਬੀ ਦੇ ਕੋਲ ਗਈ ਤੇ ਕਹਿਣ ਲੱਗੀ, ਭਾਬੀ, ਤੁਹਾਡੇ ਘਰਦਿਆਂ ਨੇ ਤੁਹਾਨੂੰ ਕਿਵੇਂ ਦੇ ਸੰਸਕਾਰ ਦਿੱਤੇ ਆ ਜੋ ਤੁਹਾਨੂੰ ਆਪਣੀ ਪ੍ਰੈਗਨੈਂਟ ਨਨਾਣ ਨੂੰ ਖਾਣਾ ਬਣਾ ਕੇ ਦੇਣ ਲੱਗੇ ਵੀ ਦਿੱਕਤ ਆਉਂਦੀ ਹੈ? ਜਦ ਤੁਸੀਂ ਪ੍ਰੈਗਨੈਂਟ ਸੀ ਤਾਂ ਮੈਂ ਆਪਣਾ ਘਰ-ਬਾਰ ਛੱਡ ਕੇ ਤੁਹਾਡੀ ਸੇਵਾ ਲਈ ਇੱਥੇ ਆ ਗਈ ਸੀ, ਪਰ ਤੁਸੀਂ ਤਾਂ ਹੁਣ ਹੱਦ ਹੀ ਕਰ ਦਿੱਤੀ।
ਦੀਪੀ ਨੂੰ ਵੀ ਗੁੱਸਾ ਆ ਗਿਆ। ਉਸਨੇ ਕਿਹਾ, ਦੀਦੀ, ਕਿਹੜੀ ਸੇਵਾ ਦੀ ਗੱਲ ਕਰ ਰਹੇ ਆ? ਮੇਰੀ ਸੇਵਾ ਕਰਨ ਦੀ ਬਜਾਏ ਤੁਸੀਂ ਤਾਂ ਮੇਰੇ ਤੋਂ ਹੀ ਸੇਵਾ ਕਰਵਾ ਲਈ ਤੇ ਹੁਣ ਤੁਸੀਂ ਮੇਰੇ ਮੂੰਹ ਤੇ ਝੂਠ ਬੋਲੀ ਜਾ ਰਹੇ ਹੋ। ਕਿੰਨੇ ਕਿੰਨੇ ਦਿਨ ਮੈਂ ਉਸ ਹਾਲਤ ਵਿੱਚ ਭੁੱਖੀ ਰਹਿੰਦੀ ਸੀ। ਇੰਨੇ ਨੂੰ ਦੀਪੀ ਦੀ ਨਨਾਣ ਉਸ ਤੇ ਹੱਥ ਚੱਕਣ ਲੱਗੀ, ਪਰ ਦੀਪੀ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ, ਦੀਦੀ, ਹੁਣ ਨਹੀਂ, ਮੈਂ ਪਹਿਲਾਂ ਵਾਲੀ ਦੀਪੀ ਨਹੀਂ ਆ ਜੋ ਤੁਹਾਡੇ ਜ਼ੁਲਮਾਂ ਨੂੰ ਬਰਦਾਸ਼ਤ ਕਰਦੀ ਜਾਵਾਂ। ਹੁਣ ਮੈਂ ਤੁਹਾਡਾ ਇੱਕ ਵੀ ਜ਼ੁਲਮ ਬਰਦਾਸ਼ਤ ਨਹੀਂ ਕਰਨਾ। ਮੇਰੇ ਕੋਲ ਜਿੰਨਾ ਕੰਮ ਹੋਵੇਗਾ ਮੈਂ ਉਨਾ ਹੀ ਕਰਾਂਗੀ। ਮੈਂ ਕਿਸੇ ਦੇ ਫਾਲਤੂ ਨਖਰੇ ਚੱਕਣ ਦਾ ਠੇਕਾ ਨਹੀਂ ਲਿਆ। ਉਹ ਆਪਣੀ ਬੱਚੀ ਲਈ ਦੁੱਧ ਲੈ ਕੇ ਕਮਰੇ ਵਿੱਚ ਚਲੀ ਗਈ ਤੇ ਉਸ ਦੀ ਸੱਸ ਤੇ ਉਸ ਦੀ ਨਨਾਣ ਉਸ ਨੂੰ ਵੇਖਦੀਆਂ ਹੀ ਰਹਿ ਗਈਆਂ। ਸੱਸ ਕਹਿਣ ਲੱਗੀ, ਅੱਜ ਤਾਂ ਘਰ ਦੀ ਸਫਾਈ ਵੀ ਨਹੀਂ ਹੋਈ ਤੇ ਮਹਾਰਾਣੀ ਸੌਣ ਵੀ ਚਲੀ ਗਈ। ਪਤਾ ਨਹੀਂ ਇਹਨੇ ਕੀ ਠਾਣਿਆ ਹੋਇਆ। ਆ ਲੈਣ ਦੇ ਅਮਨ ਨੂੰ, ਮੈਂ ਉਸ ਦੇ ਨਾਲ ਗੱਲ ਕਰਕੇ ਹੀ ਰਵਾਂਗੀ ਕਿ ਜਾਂ ਤਾਂ ਇਸ ਨੂੰ ਸੰਭਾਲ ਲੈ, ਨਹੀਂ ਤਾਂ ਇਸ ਨੂੰ ਪੇਕੇ ਘਰ ਤੋਰ। ਤਕਰੀਬਨ ਦੁਪਹਿਰ ਦੇ ਸਮੇਂ ਦੀਪੀ ਨਹਾ ਧੋ ਕੇ ਰਸੋਈ ਵਿੱਚ ਰੋਟੀ ਬਣਾਉਣ ਦੇ ਲਈ ਚਲੀ ਗਈ ਤੇ ਸੱਸ ਵੀ ਗੁੱਸੇ ਵਿੱਚ ਭੜਕੀ ਹੋਈ ਰਸੋਈ ਵਿੱਚ ਪਹੁੰਚੀ ਤੇ ਦੀਪੀ ਨੂੰ ਕਹਿਣ ਲੱਗੀ, ਦੀਪੀ, ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਰਿਹਾ। ਅੱਜ ਤਾਂ ਘਰ ਵਿੱਚ ਸਫਾਈ ਵੀ ਨਹੀਂ ਹੋਈ, ਸਵੇਰ ਦੀਆਂ ਮੱਖੀਆਂ ਭਿਣਕ ਰਹੀਆਂ। ਜੇ ਤਾਂ ਤੂੰ ਇਸ ਘਰ ਵਿੱਚ ਰਹਿਣਾ ਤਾਂ ਬੰਦਿਆਂ ਵਾਂਗੂ ਰਹਿਣਾ ਪੈਣਾ, ਨਹੀਂ ਤਾਂ ਤੁਰਦੀ ਬਣ। ਉਸਨੇ ਕਿਹਾ ਕਿ ਠੀਕ ਹੈ ਮੰਮੀ, ਮੈਂ ਤਾਂ ਚਲੀ ਜਾਵਾਂਗੀ, ਪਰ ਤੁਹਾਡੀ ਨਖਰਿਆਂ ਵਾਲੀ ਧੀ ਨੂੰ ਤੁਹਾਨੂੰ ਹੀ ਸਾਂਭਣਾ ਪਵੇਗਾ। ਵੈਸੇ ਵੀ ਇਸ ਹਾਲਤ ਵਿੱਚ ਤੁਹਾਡੀ ਧੀ ਨੂੰ ਘਰ ਦੇ ਕੰਮ, ਸਾਫ਼ ਸਫਾਈ ਜ਼ਿਆਦਾ ਹੀ ਕਰਨੀ ਚਾਹੀਦੀ ਹੈ, ਕਿਉਂਕਿ ਤੁਸੀਂ ਮੈਨੂੰ ਵੀ ਇਹੀ ਗੱਲ ਕਹੀ ਸੀ ਕਿ ਪ੍ਰੈਗਨੈਂਸੀ ਵਿੱਚ ਕੰਮ ਕਰਨਾ ਚੰਗਾ ਹੁੰਦਾ, ਨਹੀਂ ਤਾਂ ਡਿਲੀਵਰੀ ਸਮੇਂ ਪ੍ਰੋਬਲਮ ਹੁੰਦੀ ਹੈ। ਇਹੀ ਗੱਲ ਕਹਿ ਕੇ ਤੁਸੀਂ ਮੇਰੇ ਤੋਂ ਬਹੁਤ ਕੰਮ ਕਰਵਾਇਆ ਸੀ। ਆਪਣੀ ਧੀ ਨੂੰ ਵੀ ਕਿਸੇ ਕੰਮ ਤੇ ਲਾ ਲਓ। ਇਹ ਸੁਣ ਕੇ ਉਸ ਦੀ ਸੱਸ ਦੇ ਹੋਸ਼ ਹੀ ਉੱਡ ਗਏ ਸੀ। ਉਹ ਕਹਿਣ ਲੱਗੀ, ਜ਼ਿਆਦਾ ਬੋਲਣ ਦੀ ਲੋੜ ਨਹੀਂ, ਜੇ ਜ਼ਿਆਦਾ ਜ਼ੁਬਾਨ ਚਲਾਈ ਤਾਂ ਕੱਟ ਕੇ ਰੱਖ ਦੂੰ। ਥੋੜੇ ਦਿਨਾਂ ਤੋਂ ਤੂੰ ਕੁਝ ਜ਼ਿਆਦਾ ਹੀ ਬੋਲਣ ਲੱਗ ਪਈ ਆਂ, ਹੁਣ ਤੂੰ ਮੇਰੀ ਕੁੜੀ ਤੋਂ ਕੰਮ ਕਰਵਾਏਂਗੀ? ਦੀਪੀ ਨੇ ਕਿਹਾ, ਮੰਮੀ ਜੀ, ਮੈਂ ਵੀ ਤਾਂ ਤੁਹਾਡੀ ਹੀ ਭਾਸ਼ਾ ਬੋਲਦੀ ਹਾਂ ਜੋ ਤੁਸੀਂ ਮੈਨੂੰ ਸਿਖਾਈ ਹੈ, ਫਿਰ ਇਹਦੇ ਵਿੱਚ ਗਲਤ ਕੀ ਹੈ? ਇੰਨੇ ਨੂੰ ਦੀਪੀ ਦੀ ਨਨਾਣ ਵੀ ਉੱਥੇ ਪਹੁੰਚ ਗਈ। ਕਹਿਣ ਲੱਗੀ, ਦੀਪੀ, ਤੂੰ ਮੇਰੀ ਮਾਂ ਨੂੰ ਇੰਨੀਆਂ ਗੱਲਾਂ ਕਾਹਤੋਂ ਸੁਣਾਉਂਦੀ ਰਹਿੰਦੀ ਆ? ਦੀਪੀ ਨੇ ਕਿਹਾ, ਦੀਦੀ, ਮੈਂ ਤਾਂ ਤੁਹਾਡੇ ਨਾਲ ਉਹੀ ਕਰਦੀ ਹਾਂ ਜੋ ਤੁਸੀਂ ਮੇਰੇ ਨਾਲ ਕੀਤਾ। ਜੇ ਉਸ ਸਮੇਂ ਮੇਰੀ ਮੰਮੀ ਮੇਰਾ ਖਿਆਲ ਨਾ ਰੱਖਦੀ ਤਾਂ ਪਤਾ ਨਹੀਂ ਮੇਰਾ ਕੀ ਬਣਨਾ ਸੀ। ਉਸ ਦੀ ਸੱਸ ਕਹਿਣ ਲੱਗੀ, ਹਾਂ ਹਾਂ, ਤੇਰੀ ਮਾਂ ਨੇ ਹੀ ਤੈਨੂੰ ਵਿਗਾੜਿਆ, ਉਹਨੇ ਹੀ ਤੈਨੂੰ ਪੱਟੀਆਂ ਪੜ੍ਹਾਈਆਂ, ਤਾਂ ਹੀ ਤੂੰ ਸਾਡੇ ਨਾਲ ਜ਼ੁਬਾਨ ਲੜਾ ਰਹੀ ਹੈ। ਤੈਨੂੰ ਤਾਂ ਵੱਡੇ ਛੋਟੇ ਨਾਲ ਬੋਲਣ ਦੀ ਅਕਲ ਹੀ ਨਹੀਂ। ਤੈਨੂੰ ਤਾਂ ਆਪਣੀ ਨਨਾਣ ਦੀ ਸੇਵਾ ਕਰਨੀ ਚਾਹੀਦੀ ਹੈ, ਤੂੰ ਉਸ ਨੂੰ ਪਰੇਸ਼ਾਨ ਕਰੀ ਜਾ ਰਹੀ ਹੈ। ਦੀਪੀ ਨੇ ਕਿਹਾ, ਮੰਮੀ ਜੀ, ਹਜੇ ਤਾਂ ਮੈਂ ਪਰੇਸ਼ਾਨ ਕੀਤਾ ਹੀ ਕਦੋਂ ਆ? ਜੇ ਮੇਰੇ ਦਿਲ ਵਿੱਚ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਮੈਂ ਆਪਣਾ ਕਮਰਾ ਨਹੀਂ ਸੀ ਦੇਣਾ।
ਸੱਸ ਦੇ ਲਈ ਹੁਣ ਆਪਣੀ ਨੂੰਹ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੋ ਰਿਹਾ ਸੀ, ਕਿਉਂਕਿ ਉਸ ਦੀ ਨੂੰਹ ਉਸ ਦੀ ਹਰ ਗੱਲ ਤੇ ਨੇਲੇ ਤੇ ਦਹਿਲਾ ਮਾਰ ਰਹੀ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਦੀਪੀ ਨੇ ਉਹਨਾਂ ਦੋਨਾਂ ਵਾਸਤੇ ਖਾਣਾ ਬਣਾਇਆ ਤੇ ਉਹਨਾਂ ਦੇ ਸਾਹਮਣੇ ਜਾ ਕੇ ਰੱਖ ਦਿੱਤਾ। ਉਸ ਦੀ ਨਨਾਣ ਉਸ ਨੂੰ ਫਿਰ ਬੋਲਣ ਲੱਗ ਪਈ ਕਿ ਮੇਰੇ ਲਈ ਖਿਚੜੀ ਕਿਉਂ ਬਣਾਈ? ਮੈਂ ਖਿਚੜੀ ਨਹੀਂ ਖਾਣੀ, ਤੁਸੀਂ ਮੇਰੇ ਲਈ ਛੋਲੇ ਭਟੂਰੇ ਬਣਾਓ। ਇਸ ਗੱਲ ਤੇ ਦੀਪੀ ਨੇ ਝੱਟ ਹੀ ਆਪਣੀ ਨਨਾਣ ਨੂੰ ਜਵਾਬ ਦਿੱਤਾ ਕਿ ਦੀਦੀ, ਯਾਦ ਕਰੋ ਜਦ ਤੁਸੀਂ ਰਾਤ ਦੇ ਸਮੇਂ ਮੈਨੂੰ ਬੇਹਾ ਖਾਣਾ ਦਿੰਦੇ ਸੀ, ਉਹ ਰੋਟੀ ਖਾਣ ਤੇ ਮੇਰੇ ਢਿੱਡ ਵਿੱਚ ਕਿੰਨੀ ਪ੍ਰੋਬਲਮ ਹੁੰਦੀ ਸੀ, ਇਸ ਗੱਲ ਦਾ ਤਾਂ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਣਾ। ਇਸ ਲਈ ਮੈਂ ਤੁਹਾਡੇ ਵਾਸਤੇ ਖਿਚੜੀ ਬਣਾਈ ਹੈ। ਜੇ ਤੁਸੀਂ ਮਸਾਲੇ ਵਾਲੀਆਂ ਚੀਜ਼ਾਂ ਖਾਓਗੇ ਤਾਂ ਤੁਹਾਨੂੰ ਤੇ ਬੱਚੇ ਨੂੰ ਦਿੱਕਤ ਹੋਵੇਗੀ, ਕਿਉਂਕਿ ਇਹ ਗੱਲ ਮੈਨੂੰ ਮੇਰੀ ਸੱਸ ਤੋਂ ਸਿੱਖਣ ਨੂੰ ਮਿਲੀ ਆ। ਮੈਨੂੰ ਤੁਹਾਡੀ ਬਹੁਤ ਫਿਕਰ ਆ, ਬਸ ਇਸੇ ਲਈ ਤੁਹਾਡੇ ਲਈ ਇਹ ਸਭ ਕਰ ਰਹੀ ਹਾਂ। ਉਸ ਦੀ ਨਨਾਣ ਅੱਡੀਆਂ ਅੱਖਾਂ ਨਾਲ ਉਸ ਵੱਲ ਵੇਖ ਰਹੀ ਸੀ। ਹੁਣ ਕਿਤੇ ਨਾ ਕਿਤੇ ਸੱਸ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਣ ਲੱਗ ਪਿਆ ਸੀ ਕਿ ਉਸ ਦੀ ਨੂੰਹ ਠੀਕ ਕਹਿ ਰਹੀ ਹੈ। ਖੈਰ, ਉਹ ਆਪਣੀ ਬੇਟੀ ਦੇ ਕਰਕੇ ਚੁੱਪ ਰਹੀ। ਰਾਤ ਦੇ ਸਮੇਂ ਪ੍ਰੀਤੀ ਨੇ ਆਪਣੇ ਭਰਾ ਅਮਨ ਨੂੰ ਫੋਨ ਕਰਕੇ ਇਹ ਗੱਲ ਕਹੀ ਕਿ ਵੀਰੇ, ਮੇਰੇ ਵਾਸਤੇ ਛੋਲੇ ਭਟੂਰੇ ਲੈ ਆਇਓ, ਭਾਬੀ ਤਾਂ ਮੈਨੂੰ ਕੁਝ ਖਾਣ ਨੂੰ ਹੀ ਨਹੀਂ ਦਿੰਦੀ, ਕਦੇ ਮੈਨੂੰ ਦਲੀਆ ਬਣਾ ਦਿੰਦੀ ਹੈ ਤੇ ਕਦੇ ਖਿਚੜੀ। ਜੇ ਰੱਬ ਨਾ ਕਰੇ ਮੇਰੇ ਬੱਚੇ ਨੂੰ ਕੁਝ ਹੋ ਗਿਆ ਤਾਂ ਮੈਂ ਆਪਣੀ ਸੱਸ ਨੂੰ ਕੀ ਜਵਾਬ ਦਊਂ? ਉਹਨਾਂ ਨੇ ਤਾਂ ਮੈਨੂੰ ਇੱਥੇ ਇਸੇ ਲਈ ਭੇਜਿਆ ਕਿ ਪੇਕੇ ਘਰ ਜਾ ਕੇ ਮੈਂ ਰੈਸਟ ਕਰਾਂ, ਆਪਣੀ ਸਿਹਤ ਦਾ ਖਿਆਲ ਰੱਖਾਂ, ਪਰ ਇਸ ਤਰ੍ਹਾਂ ਮੇਰੀ ਸਿਹਤ ਦਾ ਖਿਆਲ ਕਿਵੇਂ ਰੱਖਿਆ ਜਾਵੇਗਾ? ਦੀਪੀ ਨੇ ਕਿਹਾ, ਖਾਣ ਦਾ ਮਨ ਤਾਂ ਮੇਰਾ ਵੀ ਬਹੁਤ ਕਰਦਾ ਹੁੰਦਾ ਸੀ, ਪਰ ਤੁਸੀਂ ਮੈਨੂੰ ਖਾਣ ਨਹੀਂ ਦਿੱਤਾ ਤੇ ਨਾ ਹੀ ਮੰਮੀ ਜੀ ਨੇ। ਯਾਦ ਆਇਆ ਜਾਂ ਫਿਰ ਯਾਦ ਕਰਾਵਾਂ? ਜਦ ਤੁਸੀਂ ਸਾਰੇ ਜਾਣੇ ਮੇਰੇ ਸਾਹਮਣੇ ਵਧੀਆ ਵਧੀਆ ਚੀਜ਼ਾਂ ਖਾਂਦੇ ਸੀ ਤੇ ਮੰਮੀ ਜੀ ਮੇਰੇ ਲਈ 2 ਵਾਰ ਦੀ ਖਿਚੜੀ ਇੱਕ ਵਾਰ ਵਿੱਚ ਹੀ ਬਣਾ ਦਿੰਦੇ ਸੀ ਤੇ ਮੈਨੂੰ ਬੇਹੀ ਖਾਣੀ ਪੈਂਦੀ ਸੀ। ਤੁਹਾਨੂੰ ਵੀ ਤਾਂ ਯਾਦ ਹੀ ਹੋਣਾ ਜਦ ਮੈਂ ਆਪਣੇ ਪਤੀ ਨੂੰ ਇਹ ਗੱਲ ਕਹੀ ਸੀ ਕਿ ਮੇਰਾ ਗੋਲ ਗੱਪੇ ਖਾਣ ਨੂੰ ਦਿਲ ਕਰਦਾ, ਪਰ ਤੁਸੀਂ ਮੈਨੂੰ ਅੱਗੋਂ ਇਹੀ ਜਵਾਬ ਦਿੱਤਾ ਸੀ ਕਿ ਥੋੜ੍ਹਾ ਬਹੁਤਾ ਆਪਣੇ ਬੱਚੇ ਦਾ ਤਾਂ ਖਿਆਲ ਰੱਖ, ਆਪਣੇ ਸਵਾਦ ਨਾ ਦੇਖ। ਇਹ ਗੱਲ ਸੁਣ ਕੇ ਪ੍ਰੀਤੀ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਚੁੱਕੀਆਂ ਸੀ। ਅਮਨ ਨੇ ਦੀਪੀ ਨੂੰ ਕਿਹਾ ਕਿ ਹੁਣ ਬੱਸ ਵੀ ਕਰੋ, ਮੈਂ ਲੈ ਆਉਣਾ, ਅੱਜ ਆਪਾਂ ਸਾਰੇ ਜਾਣੇ ਉਹੀ ਖਾਵਾਂਗੇ। ਉਸ ਦਾ ਪਤੀ ਸਾਰਿਆਂ ਲਈ ਛੋਲੇ ਭਟੂਰੇ ਲੈ ਆਇਆ। ਸੱਸ ਦੀ ਹਿੰਮਤ ਨਾ ਹੋਈ ਉਹ ਆਪਣੀ ਨੂੰਹ ਨੂੰ ਮਨਾ ਕਰ ਸਕੇ। ਦੀਪੀ ਨੂੰ ਮਹਿਸੂਸ ਹੋ ਗਿਆ ਸੀ ਕਿ ਉਸ ਦੇ ਕਦਮ ਤੋਂ ਹੀ ਸਾਬਿਤ ਹੋ ਰਿਹਾ, ਜੇ ਉਹ ਆਪਣੇ ਲਈ ਨਹੀਂ ਲੜੇਗੀ ਤਾਂ ਫਿਰ ਉਸ ਤੇ ਅੱਤਿਆਚਾਰ ਵੱਧਦਾ ਹੀ ਜਾਵੇਗਾ। ਰਾਤ ਨੂੰ ਸਾਰਿਆਂ ਦੇ ਸੌਣ ਤੋਂ ਬਾਅਦ ਦੀਪੀ ਦੀ ਬੇਟੀ ਉੱਚੀ-ਉੱਚੀ ਰੋਣ ਲੱਗੀ ਕਿਉਂਕਿ ਉਸ ਨੂੰ ਗਰਮੀ ਲੱਗ ਰਹੀ ਸੀ। ਉਸਨੇ ਸੋਚਿਆ ਕਿ ਬਾਹਰ ਵਿਹੜੇ ਵਿੱਚ ਘੁਮਾ ਲੈਂਦੀ ਹਾਂ, ਬਾਹਰਲੀ ਹਵਾ ਨਾਲ ਕੀ ਪਤਾ ਉਹ ਚੁੱਪ ਹੀ ਹੋ ਜਾਵੇ। ਪਰ ਬੱਚੀ ਤਾਂ ਚੁੱਪ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਇੰਨੇ ਨੂੰ ਪ੍ਰੀਤੀ ਆਪਣੇ ਕਮਰੇ ਵਿੱਚੋਂ ਬਾਹਰ ਆ ਗਈ ਤੇ ਕਹਿਣ ਲੱਗੀ, ਕੀ ਰੌਲਾ ਪਾਇਆ ਹੋਇਆ? ਤੁਹਾਨੂੰ ਪਤਾ ਤਾਂ ਹੈ ਕਿ ਮੈਨੂੰ ਮਸਾਂ ਹੀ ਨੀਂਦ ਆਉਂਦੀ ਹੈ, ਇਹਨੂੰ ਚੁੱਪ ਕਰਵਾ ਨਹੀਂ ਸਕਦੇ? ਇਹ ਗੱਲ ਸੁਣ ਕੇ ਦੀਪੀ ਨੂੰ ਵੀ ਗੁੱਸਾ ਆਇਆ। ਉਸਨੇ ਕਿਹਾ, ਬੱਚੀ ਗਰਮੀ ਦੇ ਕਰਕੇ ਰੋ ਰਹੀ ਆ ਕਿਉਂਕਿ ਉਸ ਦਾ ਕਮਰਾ ਤਾਂ ਉਸਦੀ ਭੂਆ ਨੇ ਮੱਲਿਆ। ਹੁਣ ਮੈਂ ਬੱਚੀ ਨੂੰ ਕਿਵੇਂ ਸਮਝਾਵਾਂ ਕਿ ਏਸੀ ਵਾਲਾ ਕਮਰਾ ਹਜੇ ਆਪਾਂ ਨੂੰ ਨਹੀਂ ਮਿਲ ਸਕਦਾ।
ਇਹ ਗੱਲ ਸੁਣ ਕੇ ਤਾਂ ਪ੍ਰੀਤੀ ਸੁੰਨ ਹੀ ਰਹਿ ਗਈ। ਉਹ ਇਹ ਵੀ ਸੋਚ ਕੇ ਹੈਰਾਨ ਸੀ ਕਿ ਕਿੱਥੇ ਮੇਰੀ ਭਾਬੀ ਦੇ ਮੂੰਹ ਚੋਂ ਇੱਕ ਬੋਲ ਨਹੀਂ ਸੀ ਨਿਕਲਦਾ ਹੁੰਦਾ ਤੇ ਕਿੱਥੇ ਹੁਣ ਉਹ ਚੁੱਪ ਹੋਣ ਦਾ ਨਾਮ ਹੀ ਨਹੀਂ ਲੈ ਰਹੀ। ਉਹ ਚੀਕਦੀ ਚਿੱਲਾਉਂਦੀ ਆਪਣੀ ਮਾਂ ਦੇ ਕੋਲ ਚਲੀ ਗਈ ਤੇ ਕਹਿਣ ਲੱਗੀ, ਤੁਹਾਡੀ ਪੋਤੀ ਨੇ ਤਾਂ ਰੋ ਰੋ ਕੇ ਘਰ ਸਿਰ ਤੇ ਚੁੱਕਿਆ ਪਿਆ, ਜਾਓ ਉਸ ਨੂੰ ਚੁੱਪ ਕਰਾਓ, ਨਹੀਂ ਤਾਂ ਮੈਂ ਆਪਣੇ ਘਰ ਚਲੀ ਜਾਣਾ। ਇਹ ਗੱਲ ਸੁਣ ਕੇ ਉਸ ਦੀ ਮਾਂ ਨੇ ਕਿਹਾ, ਪੁੱਤ ਬੱਚੇ ਰੋਂਦੇ ਹੀ ਹੁੰਦੇ ਆ, ਜਦ ਤੇਰਾ ਹੋ ਜਾਊ ਫੇਰ ਤੈਨੂੰ ਪਤਾ ਲੱਗੂ ਕਿ ਬੱਚੇ ਕਿੰਨਾ ਤੰਗ ਕਰਦੇ ਆ। ਇਹ ਤਾਂ ਰੋਜ਼ ਹੀ ਰੋਂਦੀ ਆ ਤੇ ਦੀਪੀ ਇਸ ਨੂੰ ਬਾਹਰ ਆ ਕੇ ਚੁੱਪ ਕਰਾਉਂਦੀ ਆ। ਇਸ ਗੱਲ ਤੇ ਪ੍ਰੀਤੀ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮੇਰੇ ਨਾਲੋਂ ਜ਼ਿਆਦਾ ਹੁਣ ਤੁਹਾਨੂੰ ਇਹਨਾਂ ਦੀ ਫਿਕਰ ਹੋ ਰਹੀ ਹੈ। ਜੇ ਮੇਰੀ ਨੀਂਦ ਨਾ ਪੂਰੀ ਹੋਈ ਤਾਂ ਮੇਰਾ ਬੀਪੀ ਹਾਈ ਹੋ ਜਾਣਾ। ਉਸ ਦੀ ਮਾਂ ਹੱਥ ਫੜ ਕੇ ਉਸ ਨੂੰ ਅੰਦਰ ਲੈ ਗਈ। ਦੀਪੀ ਥਪਥਪਾ ਕੇ ਆਪਣੀ ਧੀ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਬੱਚੀ ਚੁੱਪ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਅਗਲੀ ਸਵੇਰ ਪ੍ਰੀਤੀ ਨੇ ਹੋਰ ਹੀ ਡਰਾਮਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਮਾਂ ਨੂੰ ਕਿਹਾ ਕਿ ਤੁਹਾਡੀ ਪੋਤੀ ਨੇ ਸਾਰੀ ਰਾਤ ਮੈਨੂੰ ਸੌਣ ਨਹੀਂ ਦਿੱਤਾ। ਮੇਰਾ ਪੇਕਾ ਘਰ ਹੁਣ ਮੈਨੂੰ ਪੇਕਾ ਨਹੀਂ ਲੱਗ ਰਿਹਾ। ਜਦ ਦੀ ਮੈਂ ਇਸ ਘਰ ਵਿੱਚ ਆਈ ਹਾਂ, ਤੁਹਾਡੀ ਨੂੰਹ ਨੇ ਡਰਾਮੇ ਸ਼ੁਰੂ ਕੀਤੇ ਹੋਏ ਆ। ਹੁਣ ਇਸ ਹਾਲਤ ਵਿੱਚ ਭਲਾ ਮੇਰੀ ਸੇਵਾ ਕੌਣ ਕਰੂ? ਦੀਪੀ ਵੀ ਕੋਲ ਖੜੀ ਇਹ ਸਭ ਗੱਲਾਂ ਸੁਣ ਰਹੀ ਸੀ। ਉਸਨੇ ਤੁਰੰਤ ਹੀ ਇਹ ਗੱਲ ਕਹੀ, ਦੀਦੀ, ਜਿਵੇਂ ਮੇਰੀ ਸੇਵਾ ਲਈ ਮੇਰੀ ਮੰਮੀ ਇਸ ਘਰ 'ਚ ਆਈ ਸੀ, ਉਸੇ ਤਰ੍ਹਾਂ ਤੁਸੀਂ ਵੀ ਆਪਣੀ ਸੇਵਾ ਲਈ ਮੰਮੀ ਜੀ ਨੂੰ ਸਹੁਰੇ ਘਰ ਲਿਜਾ ਸਕਦੇ ਹੋ, ਤਾਂ ਜੋ ਉਹ ਤੁਹਾਡੀ ਵਧੀਆ ਸੇਵਾ ਕਰ ਸਕਣ। ਇਹ ਸੁਣ ਕੇ ਉਹ ਦੋਨੋਂ ਮਾਵਾਂ ਧੀਆਂ ਹੈਰਾਨ ਹੀ ਰਹਿ ਗਈਆਂ ਸੀ। ਪ੍ਰੀਤੀ ਨੇ ਕਿਹਾ, ਨਹੀਂ ਨਹੀਂ, ਮੇਰੇ ਘਰ ਵਿੱਚ ਇੰਨੀ ਜਗ੍ਹਾ ਨਹੀਂ ਕਿ ਮੈਂ ਮੰਮੀ ਨੂੰ ਉੱਥੇ ਰੱਖ ਸਕਾਂ। ਉੱਥੇ ਤਾਂ ਮੇਰੀ ਸੱਸ ਵੀ ਹੈਗੀ ਆ। ਮੰਮੀ ਤੋਂ ਤਾਂ ਇਸ ਘਰ ਵਿੱਚ ਕੰਮ ਨਹੀਂ ਹੁੰਦਾ, ਫਿਰ ਉੱਥੇ ਕਿਵੇਂ ਕਰੂ? ਰਹੀ ਗੱਲ ਸੇਵਾ ਦੀ, ਤਾਂ ਉਹਨਾਂ ਤੋਂ ਤਾਂ ਘਰ ਦੇ ਕੰਮ ਨਹੀਂ ਹੁੰਦੇ, ਮੇਰੀ ਸੇਵਾ ਕਿੱਥੋਂ ਕਰਨਗੇ? ਮੇਰੇ ਘਰ ਤਾਂ ਨੌਕਰ ਚਾਕਰ ਵੀ ਹੈ। ਆਪਣੀ ਕੁੜੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੀਪੀ ਦੀ ਸੱਸ ਹੈਰਾਨ ਹੀ ਰਹਿ ਗਈ ਸੀ। ਉਸਨੇ ਪ੍ਰੀਤੀ ਨੂੰ ਕਿਹਾ ਕਿ ਪ੍ਰੀਤੀ, ਮੈਂ ਤੇਰੀ ਮਾਂ ਆਂ, ਤੈਨੂੰ ਆਪਣੀ ਮਾਂ ਤੇ ਇੰਨਾ ਵੀ ਯਕੀਨ ਨਹੀਂ? ਉਸਨੇ ਗੁੱਸੇ ਵਿੱਚ ਕਿਹਾ, ਮੰਮੀ, ਜੇ ਤੁਸੀਂ ਇਸ ਤਰ੍ਹਾਂ ਦੇ ਡਰਾਮੇ ਮੇਰੇ ਸਹੁਰੇ ਪਰਿਵਾਰ ਵਿੱਚ ਜਾ ਕੇ ਕਰੋਗੇ ਤਾਂ ਮੇਰੀ ਸੱਸ ਨੇ ਤੁਹਾਡੇ ਨਾਲ-ਨਾਲ ਮੈਨੂੰ ਵੀ ਘਰੋਂ ਕੱਢ ਦੇਣਾ, ਕਿਉਂਕਿ ਤੁਸੀਂ ਸ਼ਾਂਤੀ ਨਾਲ ਤਾਂ ਰਹਿਣ ਵਾਲੇ ਨਹੀਂ ਆ। ਆਪਣੀ ਧੀ ਦੇ ਮੂੰਹੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਉਸ ਨੂੰ ਆਪਣੀ ਕੀਤੀ ਗਲਤੀ ਦਾ ਬਹੁਤ ਪਛਤਾਵਾ ਹੋ ਰਿਹਾ ਸੀ। ਪ੍ਰੀਤੀ ਨੇ ਆਪਣੇ ਪਤੀ ਨੂੰ ਫੋਨ ਕਰਕੇ ਬੁਲਾ ਲਿਆ ਤੇ ਥੋੜ੍ਹੇ ਹੀ ਟਾਈਮ ਬਾਅਦ ਉਸ ਦਾ ਪਤੀ ਉਸ ਨੂੰ ਲੈ ਕੇ ਆਪਣੇ ਘਰ ਵਾਪਸ ਚਲਾ ਗਿਆ। ਉਹਨਾਂ ਦੇ ਜਾਣ ਤੋਂ ਬਾਅਦ ਦੀਪੀ ਦੀ ਸੱਸ ਦਾ ਚਿਹਰਾ ਲਮਕਿਆ ਪਿਆ ਸੀ। ਉਹ ਨੀਵੀਂ ਪਾ ਕੇ ਸੋਫੇ ਤੇ ਬੈਠੀ ਜ਼ਮੀਨ ਦੇ ਵੱਲ ਹੀ ਦੇਖੀ ਜਾ ਰਹੀ ਸੀ। ਦੀਪੀ ਨੇ ਪੁੱਛਿਆ ਕਿ ਮੰਮੀ ਜੀ, ਤੁਹਾਡਾ ਚਿਹਰਾ ਉਦਾਸ ਕਿਉਂ ਆ? ਉਸ ਦੀ ਸੱਸ ਨੇ ਕਿਹਾ ਕਿ ਬੇਟਾ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਚੰਗਾ ਨਹੀਂ ਕੀਤਾ। ਅੱਜ ਮੇਰੀ ਬੇਟੀ ਦੀ ਇਸ ਹਰਕਤ ਨੇ ਮੇਰੀ ਅੱਖਾਂ ਤੋਂ ਹਮੇਸ਼ਾ ਹਮੇਸ਼ਾ ਲਈ ਪਰਦਾ ਲਾਹ ਦਿੱਤਾ। ਮੇਰੀ ਬੇਟੀ ਮੈਨੂੰ ਆਪਣੇ ਘਰ ਲਿਜਾਣ ਲਈ ਰਾਜ਼ੀ ਨਹੀਂ। ਸ਼ਾਇਦ ਮੈਂ ਉਸ ਘਰ ਵਿੱਚ ਰੱਖਣ ਦੇ ਲਾਇਕ ਹੀ ਨਹੀਂ, ਪਰ ਤੂੰ ਇੰਨੇ ਸਾਲਾਂ ਤੋਂ ਮੈਨੂੰ ਝੱਲਦੀ ਰਹੀ, ਹੋ ਸਕੇ ਤਾਂ ਮੈਨੂੰ ਮਾਫ ਕਰ ਦੇਵੀਂ।
ਦੀਪੀ ਨੇ ਕਿਹਾ ਕਿ ਮੰਮੀ, ਮੈਨੂੰ ਇਸ ਗੱਲ ਦਾ ਦੁੱਖ ਆ ਕਿ ਤੁਹਾਨੂੰ ਦੇਰ ਨਾਲ ਸਮਝ ਲੱਗੀ। ਤੁਸੀਂ ਮੇਰੇ ਨਾਲ ਜੋ ਵੀ ਕੀਤਾ, ਉਹ ਸਭ ਗੱਲਾਂ ਮੇਰੇ ਦਿਲ ਵਿੱਚ ਇਸ ਹੱਦ ਤੱਕ ਵੱਧ ਚੁੱਕੀਆਂ ਕਿ ਸ਼ਾਇਦ ਉਹਨਾਂ ਨੂੰ ਬਾਹਰ ਕੱਢਣਾ ਮੇਰੇ ਲਈ ਬਹੁਤ ਮੁਸ਼ਕਲ ਕੰਮ ਆ। ਇਹ ਕਹਿ ਕੇ ਦੀਪੀ ਰਸੋਈ ਵਿੱਚ ਚਲੀ ਗਈ। ਉਸ ਦੀ ਸੱਸ ਵੀ ਉਸ ਦੇ ਪਿੱਛੇ-ਪਿੱਛੇ ਰਸੋਈ 'ਚ ਚਲੀ ਗਈ ਤੇ ਦੀਪੀ ਨੂੰ ਕਹਿਣ ਲੱਗੀ ਕਿ ਮੇਰੀ ਪੋਤੀ ਨੂੰ ਮੇਰੇ ਕੋਲ ਛੱਡ ਦੇ, ਅੱਜ ਮੈਂ ਉਸ ਨੂੰ ਆਪਣੇ ਸੀਨੇ ਨਾਲ ਲਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਦੀਪੀ ਦੀਆਂ ਵੀ ਅੱਖਾਂ ਭਰ ਆਈਆਂ, ਕਿਉਂਕਿ ਅੱਜ ਉਸ ਦੀ ਸੱਸ ਆਪਣੀ ਪੋਤੀ ਦੇ ਪਿਆਰ ਲਈ ਤਰਸ ਰਹੀ ਸੀ। ਉਸਨੇ ਆਪਣੀ ਬੇਟੀ ਨੂੰ ਆਪਣੀ ਸੱਸ ਦੀ ਗੋਦੀ ਵਿੱਚ ਦੇ ਦਿੱਤਾ ਤੇ ਰਸੋਈ ਵਿੱਚ ਖੜ੍ਹ ਕੇ ਦੋਨਾਂ ਨੂੰ ਇਕੱਠਿਆਂ ਖੇਡਦਿਆਂ ਦੇਖਦੀ ਰਹੀ। ਅੱਜ ਉਹ ਬਹੁਤ ਖੁਸ਼ ਸੀ ਕਿਉਂਕਿ ਹੁਣ ਸਭ ਕੁਝ ਠੀਕ ਹੋ ਰਿਹਾ ਸੀ। ਸੋ ਦੋਸਤੋ, ਕਿਵੇਂ ਦੀ ਲੱਗੀ ਇਹ ਕਹਾਣੀ ਜ਼ਰੂਰ ਕਮੈਂਟ ਕਰਕੇ ਦੱਸਿਓ। ਕਈ ਵਾਰ ਘਰ ਪਰਿਵਾਰ ਵਿੱਚ ਜਦੋਂ ਇਸ ਹੱਦ ਤੱਕ ਗੱਲਾਂ ਵੱਧ ਜਾਂਦੀਆਂ ਤਾਂ ਫਿਰ ਸ਼ੀਸ਼ਾ ਦਿਖਾਉਣਾ ਲਾਜ਼ਮੀ ਹੋ ਜਾਂਦਾ। ਚੰਗੀ ਲੱਗੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਨਵੇਂ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ ਇੱਕ ਹੋਰ ਵੱਖਰੀ ਤੇ ਨਵੀਂ ਕਹਾਣੀ ਦੇ ਨਾਲ। ਸ਼ੁਕਰੀਆ।